ਨਹੀਂ ਤੇ ਅੱਜ ਕੱਲ੍ਹ ਤੇ ਸਰਕਾਰ ਫਿਰ ਤੁਹਾਨੂੰ ਪਤਾ ਕਵਾਲੀਆਂ ਦੇ ਵਿੱਚ ਗਾਣੇ ਚੱਲੀ ਜਾਂਦੇ ਨੇ। ਇਹ ਸੱਚ ਹੈ।
ਜ਼ਿਕਰ ਕਰਨਾ ਚਾਹੁੰਦਾ ਕਿ parvez alam ਜੋ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਬੱਚਾ ਸਾਡਾ ਪੁੱਤਰ ਆ, ਸਾਡੀ ਮੋਹਰ ਲੱਗੀ ਹੈ, ਅੱਲਾਹ ਪਾਕ ਦਾ ਕਰਮ ਹੈ, ਉਹਦੇ ਉੱਤੇ ਅੱਜ ਸਾਰਾ ਸਿਲਸਿਲਾ ਚੱਲ ਰਿਹਾ। ਚਾਹੇ ਉਹ ਜਿੰਨੇ ਵੀ ਸ਼ਕੀਲ ਸਾਬਰੀ, ਉਹ ਸਾਡੇ ਪਗੜੀ ਕਵਾਲ ਹੈ। ਦਰਬਾਰ ਖਾਜਾ ਗਰੀਬ ਨਵਾਜ਼ ਖਵਾਜਾ ਮੋਇਨੁੱਦੀਨ ਚਿਸ਼ਤੀ ਅਜਮੇਰੀ ਰਹਿਮਤੁੱਲਾਹ ਵਲੀ ਹਿੰਦਰ ਵਲੀ ਰਤਾਏ ਰਸੂਲ ਦਾ ਅੰਮ੍ਰਿਤਸਰ ਦੇ ਵਿੱਚ ਹੈ, ਜਿੱਥੇ ਬੜੀ ਸ਼ਾਨੋ ਸ਼ੌਕਤ ਨਾਲ ਪਿਛਲੀ 12 ਜੁਲਾਈ ਨੂੰ ਬਹੁਤ ਤਗੜਾ ਉਰਸ ਹੋਇਆ, ਜਿਹਦੇ ਵਿੱਚ ਪਰਵੇਜ਼ ਸਾਡਾ ਬੱਚਾ ਆਪਣੀ ਹਾਜ਼ਰੀ ਲਗਾ ਕੇ ਗਿਆ। ਸਾਡੇ ਉਸੇ ਹੀ ਦਰਬਾਰ ਤੋਂ ਉਹਨੂੰ ਮੋਹਰ ਛਾਪ ਲੱਗੀ ਤੇ ਅੱਜ ਅੱਲਾਹ ਪਾਕ ਦਾ ਕਰਮ ਆ, ਉਹ ਪੁੱਤਰ ਹੈ ਸਾਡਾ, ਰਾਂਝਨ ਵੀ ਸਾਡਾ ਬੱਚਾ ਵਾ। ਤੇ ਇਸ ਕਰਕੇ ਇਹਨਾਂ ਬੱਚਿਆਂ ਨੂੰ ਥੋੜ੍ਹਾ ਜਿਹਾ ਹਦਾਇਤ ਦਿੰਦੇ ਰਹੀਦਾ। ਅੱਜ ਪਰਵੇਜ਼ ਤੁਸੀਂ ਜ਼ਿਕਰ ਕੀਤਾ ਗਾਣੇ ਦਾ, ਪਰ ਜਿੱਥੇ ਅਸੀਂ ਬੈਠਾ ਹੋਵਾਂਗੇ ਉਹ ਗਾਣਾ ਨਹੀਂ ਗਾਏਗਾ, ਉਹਦੀ ਜ਼ਰੂਰਤ ਨਹੀਂ ਹੈ ਵੀ ਸਾਡੇ ਸਾਹਮਣੇ ਗਾਣਾ ਗਾਏ। ਇਹ ਹਕੀਕਤ ਹੈ। ਚਾਹੇ ਉਹ ਸ਼ੇਰ ਵੀ ਗਾਉਂਦਾ ਨਾ, ਜਿੱਥੇ ਅਸੀਂ ਸਾਡੇ ਬਜ਼ੁਰਗ ਬੈਠੇ ਹੋਣਗੇ, ਅਸੀਂ ਬੈਠੇ ਹੋਵਾਂਗੇ, ਉੱਥੇ ਉਹਨੇ ਨਹੀਂ ਗਾਣਾ। ਉਹ ਵੀ ਸਾਡੀ ਇਜਾਜ਼ਤ ਲੈ ਕੇ, ਉਹ ਜੋ ਵੀ ਸ਼ੇਰ ਜਿਹੜੇ ਅੱਜ ਕੱਲ੍ਹ ਉਹ ਗਾਉਂਦਾ, ਉਹ ਸਾਡੀ ਇਜਾਜ਼ਤ ਲੈ ਕੇ, ਉਸ ਤੋਂ ਇਲਾਵਾ ਨਹੀਂ ਉਹ ਬੋਲਦਾ। ਉਹਨੂੰ ਪਤਾ ਵੀ ਅਸੀਂ ਕੀ ਸੁਣਨਾ ਪਸੰਦ ਕਰਦੇ ਹਾਂ। ਤੇ ਇਸ ਕਰਕੇ ਠੀਕ ਹੈ, ਮਹਿਫਲ ਆ ਵੀ ਮਹਿਫਲ ਨੂੰ ਹਰ ਤਰੀਕੇ ਨਾਲ ਚਲੋ ਸਿਲਸਿਲੇ ਮੁਤਾਬਕ ਚੱਲਦਾ, ਪਰ ਲੇਕਿਨ ਕੁਝ ਗੱਲਾਂ ਹੁੰਦੀਆਂ ਸਮਝ ਆਉਂਦੀਆਂ, ਕਿਉਂਕਿ ਨਾਤ ਸ਼ਰੀਫ ਲਈ ਮੈਂ ਉਸ ਬੱਚੇ ਨੂੰ ਜ਼ਰੂਰ ਡੱਕਿਆ ਕਿ ਨਹੀਂ ਬੇਟਾ, ਬਾਕੀ ਮੈਨੂੰ ਨਹੀਂ ਪਤਾ ਤੂੰ ਕੀ ਪੜ੍ਹਨਾ ਕੀ ਕਰਨਾ, ਜੋ ਨਾਤ ਸ਼ਰੀਫ ਆ ਉਹ ਸਿਰ ਢੱਕ ਕੇ ਅਸੀਂ ਪੰਜਤਨ ਪਾਕ ਦੇ ਮੰਨਣ ਵਾਲੇ ਆ, ਕਿਉਂਕਿ ਖਾਜਾ ਗਰੀਬ ਨਵਾਜ਼ ਇਹ ਕਵਾਲੀ ਜਿਹੜੀ ਹੈ ਕਿ ਨਹੀਂ, ਇਹ ਕਵਾਲੀ ਹਿੰਦੁਸਤਾਨ ਦੀ ਸਰਜ਼ਮੀਨ ਦੇ ਉੱਤੇ ਖਾਜਾ ਮੋਇਨੁੱਦੀਨ ਚਿਸ਼ਤੀ ਅਜਮੇਰੀ ਰਹਿਮਤੁੱਲਾਹ ਵਲੀ ਹਿੰਦੁਲ ਵਲੀ ਰਤਾਏ ਰਸੂਲ ਲੈ ਕੇ ਆਏ ਨੇ। ਉਹਨਾਂ ਨੇ ਪਹਿਲੇ ਨਾਤ ਪੜ੍ਹੀ, ਫਿਰ ਕੌਲ ਪੜ੍ਹਾ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਸੀ ਕਿ ਨਾਤ ਸ਼ਰੀਫ ਨਾਤ ਕੀ ਆ, ਕਿਉਂਕਿ ਨਾਤ ਜਿਹੜੀ ਆ ਮੁਹੰਮਦ ਸਾਹਿਬ ਸਰਕਾਰ ਦੀ, ਕੌਲ ਮੌਲਾ ਅਲੀ ਦੀ। ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿਉਂਕਿ ਉਹਨਾਂ ਦੀ ਜਿਹੜੀ ਭਾਸ਼ਾ ਸੀ ਉਹ ਫਾਰਸੀ ਸੀ, ਹਿੰਦੁਸਤਾਨ ਦੇ ਲੋਕਾਂ ਨੂੰ ਨਹੀਂ ਸਮਝ ਲੱਗਦੀ ਸੀ। ਇਹ ਜਿੰਨਾ ਅੱਜ ਇਕੱਠ ਹੋ ਰਿਹਾ ਨਾ, ਇਹ ਸਰਕਾਰ ਖਾਜਾ ਗਰੀਬ ਨਵਾਜ਼ ਦਾ ਸਦਕਾ, ਇਹ ਕਵਾਲੀ ਉਹਨਾਂ ਦੀ ਦੇਣ ਆ, ਇਹ ਉੱਥੋਂ ਸਾਰਾ ਸਿਲਸਿਲਾ ਕਵਾਲੀ ਦਾ ਚੱਲਿਆ। ਇਸ ਕਰਕੇ ਹਿੰਦੁਸਤਾਨ ਦੀ ਸਰਜ਼ਮੀਨ ਦੇ ਉੱਤੇ ਕਵਾਲੀ ਦੂਸਰੀ ਔਰ ਕੌਲ, ਨਾਦ ਔਰ ਕੌਲ, ਇਹ ਸਰਕਾਰ ਖਾਜਾ ਗਰੀਬ ਨਵਾਜ਼ ਨੇ ਇਹ ਸਿਲਸਿਲਾ ਸਾਰਾ ਚਲਾਇਆ ਤੇ ਜਿੱਥੋਂ ਇਹ ਕਵਾਲੀ ਦਾ ਆਗਾਜ਼ ਉਹ ਹੋ ਰਿਹਾ। ਤੇ ਇਸ ਕਰਕੇ ਨਾਤ ਮੈਂ ਬੱਚਿਆਂ ਨੂੰ, ਅਸੀਂ ਹੋਰ ਵੀ ਕਿਤੇ ਵੀ ਜ਼ਿਕਰ ਕਰੀਏ ਵੀ ਨਹੀਂ ਬੇਟਾ, ਜੇ ਨਾਤ ਸ਼ਰੀਫ ਪੜ੍ਹਨੀ ਆ ਤਾਂ ਫਿਰ ਸਿਰ ਕੱਜ ਕੇ ਪੜ੍ਹਨੀ ਹੈ, ਠੀਕ ਹੈ ਨਾ? ਹੈਲੋ।